ਹਵਾ ਲੱਗ
ਅੱਜ ਮੈਂ ਤੁਹਾਨੂੰ ਸੁਣਾਉਣਾ ਵੀ ਦੁਨੀਆ 'ਚ ਸਭ ਤੋਂ ਵੱਧ ਜਿਹੜੇ ਤਿੰਨ ਝੂਠ ਬੋਲੇ ਜਾਂਦੇ ਆ ਨਾ, ਜਿਹੜੇ ਕਿ ਅਕਸਰ ਹੀ ਆਪਾਂ ਸੁਣਦੇ ਰਹਿੰਦੇ ਆ, ਉਹ ਸੁਣਾਉਣਾ ਤੁਹਾਨੂੰ। ਦੇਖ ਲਓ ਪਹਿਲਾਂ ਵੀ ਕੀ ਆ, ਕੁੱਤੇ ਫਿਰਦੇ ਨੇ।
3, 6।
ਮੌਸਮ ਦਾ ਹਾਲ ਦੇਖ ਲਓ, ਧੁੰਦ ਪੈ ਗਈ ਸਾਜਰੇ, 4 ਵਜੇ ਨੇ ਹਲੇ, ਹਵਾ ਚੱਲ ਪਈ।
ਰੱਬ ਨਾ ਚਿਰ ਹੋ ਗਿਆ ਵੀ ਧੁੱਪਾਂ ਕੱਢਤੀ, ਗੁਨਾਹ ਹੋ ਗਿਆ, ਪੈ ਵੀ ਨਾ ਜਾਣ।
3, 4, 5, 6, 7।
7 ਨੇ।
ਤੇ ਹੁਣ ਆਪਾਂ ਮੇਨ ਆਪਾਂ ਆਏ ਸੀ ਪਿੱਛੇ ਧਨੀਆ ਧੁਨੀਆ। ਆਹ ਝੂਠ ਜਿਹੜਾ ਰੋਜ਼ ਤੁਸੀਂ ਸੁਣਨ ਨੂੰ ਆਮ ਤੁਹਾਨੂੰ ਮਿਲਦਾ ਵੀ ਆਦਮੀ ਦਾ ਜਿਹੜਾ ਵਿਹਾਰ ਚੰਗਾ ਹੋਣਾ ਚਾਹੀਦਾ, ਰੰਗ ਕੋਈ ਮਾਇਨੇ ਨਹੀਂ ਰੱਖਦਾ, ਵੀ ਉਹਦਾ ਰੰਗ ਚਿੱਟਾ, ਕਾਲਾ, ਭੂਰਾ, ਕਹੇ ਜਾਂ ਨੀਲਾ, ਹੈ ਨਾ, ਵੀ ਇਹ ਮਾਇਨੇ ਨਹੀਂ ਰੱਖਦਾ। ਪਰ ਅੱਜ ਵੀ ਜਦ ਕੋਈ ਮੰਨ ਲਓ ਕੋਈ ਰਿਸ਼ਤੇ ਦੀ ਗੱਲ ਹੁੰਦੀ ਹੈ ਜਾਂ ਕੋਈ ਕਿਸੇ ਨਾਲ ਵਰਤਣ ਦੀ ਗੱਲ ਹੁੰਦੀ ਆ ਜਾਂ ਕੋਈ ਮੰਨ ਲਓ ਬਾਹਰੋਂ ਕੋਈ NRI ਆਉਂਦਾ ਜਾਂ ਕੋਈ ਭੈਣ ਭਾਈ ਗੱਲ ਕਰਦਾ, ਤਾਂ ਸਭ ਤੋਂ ਪਹਿਲਾਂ ਉਹ ਚਿੱਟੇ ਰੰਗ ਵਾਲੇ ਨੂੰ ਅਹਿਮੀਅਤ ਦਿੰਦਾ ਮੂਹਰੇ ਕਰਨ 'ਚ। ਬਾਕੀ ਭੂਰਾ ਸਾਂਵਲਾ ਇਹਨਾਂ ਨੂੰ ਥੋੜ੍ਹਾ ਜਿਹਾ ਬੈਕ 'ਤੇ ਰੱਖਦੇ ਨੇ। ਪਰ ਜੇ ਤੁਸੀਂ ਪੁੱਛੋਗੇ ਤਾਂ ਕਹਿਣਗੇ ਵੀ ਇਨਸਾਨ ਦਾ ਦਿਲ ਚੰਗਾ ਹੋਣਾ ਚਾਹੀਦਾ, ਰੰਗ ਕੋਈ ਮਾਇਨੇ ਨਹੀਂ ਰੱਖਦਾ। ਤੇ ਦੂਜੇ ਨੰਬਰ 'ਤੇ ਜਿਹੜਾ ਝੂਠ ਬੋਲਿਆ ਜਾਂਦਾ, ਉਹ ਇਹ ਬੋਲਿਆ ਜਾਂਦਾ ਵੀ ਬੰਦੇ ਦਾ ਦਿਲ ਚੰਗਾ ਹੋਣਾ ਚਾਹੀਦਾ, ਪੈਸੇ ਤਾਂ ਕੰਜਰਾਂ ਕੋਲ ਵੀ ਬਥੇਰੇ ਆ, ਵੀ ਕੰਜਰਾਂ ਕੋਲ ਸਭ ਤੋਂ ਜ਼ਿਆਦਾ ਰੁਪਈਆ, ਦਿਲ ਸਾਫ਼ ਹੋਣਾ ਚਾਹੀਦਾ। ਪਰ ਤੁਸੀਂ ਮੇਨ ਗੱਲ ਦੇਖਿਓ, ਜਿੱਥੇ ਅਹਿਮੀਅਤ ਪੈਸੇ ਵਾਲੇ ਬੰਦੇ ਦੀ ਆ, ਉੱਥੇ ਦਿਲ ਸਾਫ਼ ਵਾਲੇ ਨੂੰ ਕੋਈ ਨਹੀਂ ਪੁੱਛਦਾ ਹੈਗਾ, ਹੈ ਨਾ। ਤੇ ਬਾਕੀ ਭਾਈ ਤੀਏ ਨੰਬਰ 'ਤੇ ਜਿਹੜੀ ਆ ਜਾਂਦੀ ਆ ਸੱਚਾਈ, ਉਹ ਇਹ ਆ ਜਾਂਦੀ ਆ ਵੀ ਅਗਲਾ ਹਰੇਕ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਜਿੱਥੇ ਦੁੱਖ ਤਕਲੀਫ ਹੋਇਆ, ਰੱਬ ਨਾ ਕਰੇ ਤੇਰੇ 'ਤੇ ਪਵੇ, ਤੂੰ ਸਭ ਤੋਂ ਪਹਿਲਾਂ ਆਪਣੇ ਬਾਈ ਨੂੰ ਯਾਦ ਕਰ ਲਈਂ। ਤੇ ਉੱਥੇ ਸਭ ਤੋਂ ਪਹਿਲਾਂ ਕੌਣ ਭੱਜਦਾ? ਉਹ ਬਾਈ ਓ ਭੱਜਦਾ ਹੁੰਦਾ ਜਿਹੜਾ ਕਹਿੰਦਾ ਹੁੰਦਾ ਮੈਂ ਖੜ੍ਹਾ, ਹੈ ਨਾ। ਉਹ ਇਹ ਤਿੰਨ ਝੂਠ ਨੇ ਵੀ ਇਹਨਾਂ 'ਤੇ ਸਾਰੀ ਜ਼ਿੰਦਗੀ ਅੱਜ ਕੱਲ੍ਹ ਦੀ। ਬਾਕੀ ਤੁਸੀਂ ਕਿੰਨਾ ਕੁ ਇਹਦੇ ਨਾਲ ਐਗਰੀ ਕਰਦੇ ਹੋ ਮੇਰੀ ਗੱਲ ਨਾਲ, ਜ਼ਰੂਰ ਦੱਸ ਦਿਓ। ਇਹ ਰੂਟੀਨ ਜਿਹੀ 'ਚ ਸ਼ਬਦ ਆ ਜਿਹੜੇ ਮੰਨ ਲਓ ਵੀ ਆਪਾਂ ਨੂੰ ਅਕਸਰ ਇਹ ਸੁਣਨ ਨੂੰ ਕਹਿੰਦੇ ਆ ਵੀ ਜਿਹੜੇ ਬੋਲੇ ਜਾਂਦੇ ਆ ਨਾ।
ਕਹਿਣਗੇ ਜੇ ਕੋਈ ਦੁੱਖ ਬਸ ਕੋਈ ਨਾ ਘਟਾਲੇ ਹੁੰਦੀ ਹੋਈ, ਜਿਹੜਾ ਆਇਆ ਉਹਨੇ ਜਾਣਾ, ਜਦ ਆਪ ਨਾਲ ਆਪ ਦਾ ਜਾਂਦਾ ਫਿਰ ਪਤਾ ਲੱਗਦਾ।
ਵੀ ਜਿਨ ਤਨ ਲੱਗੀਆਂ ਸੋ ਤਨ ਜਾਣੇ, ਜਾਣੇ ਕੌਣ ਪੀੜ ਪਰਾਈ। ਵੀ ਜਿਹਦੇ ਨਾਲ ਹੁੰਦੀ ਆ, ਹਨਾ, ਜਿਹਨੂੰ ਮੰਨ ਲਓ ਵੀ ਅਗਲਾ ਇਗਨੋਰ ਕਰਦਾ, ਸਾਈਡ ਤੇ ਰੱਖਦਾ, ਉਹਨੂੰ ਪਤਾ ਹੁੰਦਾ ਵੀ ਇਹ ਕੀ ਚੀਜ਼ਾਂ ਨੇ। ਸੁਣਨ ਨੂੰ ਗੱਲਾਂ ਇਹ ਬਹੁਤ ਵਧੀਆ ਲੱਗਦੀਆਂ ਨੇ ਹਰੇਕ ਨੂੰ, ਕਿਉਂ ਅੱਜ ਕੱਲ੍ਹ ਹਰੇਕ ਇਹ ਕਾਹਨੂੰ ਨਾਂ ਲੈਣਾ ਵੀ ਉਹ ਬਣੀ ਫਿਰਦਾ, ਪਰ ਤੁਹਾਨੂੰ ਮੈਂ ਮੇਨ ਗੱਲ ਆ ਜਿਹੜੀ ਉਹ ਦੱਸਤੀ। ਅਸੀਂ ਚੱਲੇ ਇਹੋ ਜਿਹੀ ਮੂਲੀ ਪੱਟਣ। ਮੌਸਮ ਦੇਖੋ ਬਾਹਰ ਕਿਹੋ ਜਿਹਾ ਹੋਇਆ ਪਿਆ, ਠੰਡ ਵੱਧ ਗਈ ਬਹੁਤ।
ਸਵੇਰੇ ਨਾ ਦੇਖੋ, ਸਵੇਰੇ ਤੁਹਾਡੇ ਸਵੇਰੇ ਸਵੇਰੇ ਇੰਨੀ ਧੁੱਪ ਸੀਗੀ ਨਾ ਪੂਰੀ।
ਧੁੰਦੇ ਧੁੰਦ ਪੈ ਗਈ। ਹਾਂ।
ਕੜਕ।
ਆਹ ਵੇਲੇ ਤਾਂ ਇੰਨੀ ਆ, ਬੱਦਲ ਹੋਇਆ ਹੋਇਆ।
ਸ਼ਿਮਲੇ ਤੋਂ ਵੀ ਵੱਧ ਟੈਂਪਰੇਚਰ।
ਬਹੁਤ ਜ਼ਿਆਦਾ ਹੈ।
ਆਹ ਸ਼ਿਮਲੇ ਤੋਂ ਵੀ ਵੱਧ ਹੋ ਰਿਹਾ ਠੰਡ।
ਸ਼ਿਮਲੇ ਜਿੰਨਾ ਟੈਂਪਰੇਚਰ ਲਿਖ ਕੇ ਆਉਂਦਾ ਤਾ ਕੱਲ੍ਹ ਟੀਵੀ 'ਚ।
ਯੈਸ।
ਚੱਲ ਤੁਰ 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 ਗਿਰਨਾ ਪਈ। ਖਾਲ 'ਚ ਨਾ ਮਿੱਟੀ ਲੱਗੂ ਬੂਟਾਂ ਨੂੰ।
ਕੋਈ ਬਾਤ ਨਹੀਂ।
ਉੱਪਰ ਚੜ੍ਹ। ਟੀਮ 'ਚ ਆ।
ਨਾ, ਉਹ
ਉੱਥੇ ਨਹੀਂ, ਉੱਥੋਂ ਤਾਂ ਪੱਟਤੀਆਂ ਸਾਰੀਆਂ। ਹੌਲੀ।
ਹੁਣ ਤਾਂ ਸੁੱਕਾ, ਹੁਣ ਲਿਬੜ ਦੇ।
ਸਰਕਲ ਵੱਡਾ, ਗੱਲਬਾਤ ਵੱਡੀ ਹੈ, ਪਿੱਛੇ ਲੱਗਦੀਆਂ ਅੱਠ। ਚੱਲ।
ਇਹ ਮੂਲੀ।
ਥੱਲੇ ਦੇਖ ਕੇ।
ਵਧੀਆ ਜੀ ਤਾਂ ਖਾਣਾ। ਮੈਂ ਕਿਤੇ ਥੋੜੀ ਪਸੰਦ।
ਬਰਸੀਮ ਕੋਰੇ ਕਰਕੇ ਫੁੱਟ ਨਹੀਂ ਰਿਹਾ ਉਹਨਾਂ, ਇੰਨਾ ਕੋਰੇ ਦਾ ਅਸਰ ਹੈ ਜੀ ਤੇ। ਇੱਕ ਮਿੰਟ, ਇੱਕ ਮਿੰਟ, ਮੋਟੀ ਸਾਰੀ ਪੱਟਣੀ ਹੈ ਜਿਹੜੀ ਇੱਕੋ।
ਆ ਭਈਆ।
ਦਹਾ, ਠਹਿਰ ਜਾ, ਠਹਿਰ ਲੈ, ਮੈਂ ਪੱਟਦਾ, ਹਟ ਪਿੱਛੇ। ਆਹ ਦੇਖ।
ਦੋ ਪੱਟ ਲਓ।
ਇੱਧਰ ਨੇ।
ਉਧਰ ਸੀਗੀ ਜਿਹੜੀ ਮੈਂ, ਆਹ ਵਧੀਆ।
ਠਹਿਰ ਜਾ।
ਆਹ ਤਾਂ ਪਤਲੀਆਂ ਨੇ। ਇੱਕ ਹੋਰ ਪੱਟ।
ਚੱਕ।
ਇੱਕ ਆਹ ਵੱਢ ਲੈਂਦੇ।
ਪੱਟ ਲਾ।
ਦੇਖਾ।
ਚੱਕ ਲਾ ਦੋਹੇ।
ਹਾਏ ਛੋਟੀ ਆ ਪਰ। ਹਾਏ ਕੰਡੇ।
ਲੈ ਫੜਾ।
ਬਹੁਤ ਕੰਡੇ ਨੇ। ਮੈਂ ਫੋਨ ਪਕੜ।
ਨਹੀਂ, ਤੂੰ ਨਹੀਂ ਫੋਨ ਫੜਨਾ ਬਸ। ਇਹ ਨਾ ਰੋਟੀ ਨਾਲ ਖਾਣ ਨੂੰ ਲੈ ਜੀਦੀਆਂ ਨੇ ਇੱਕ ਦੋ ਪੱਟ ਕੇ। ਕੱਲ੍ਹ ਪਰਸੋਂ ਤਾਂ ਅਸੀਂ ਵੱਧੇ ਲੈ ਕੇ ਤੇ ਪੱਟ ਕੇ, ਦੋ ਤਿੰਨ ਦਿਨ ਸਰ ਗਏ ਫਿਰ ਦੋ ਤਿੰਨ ਡੰਗ।
ਆਹ ਹੈਗੇ ਨੇ।
ਬਾਈ ਠੰਡ ਇੰਨੀ ਕੁ ਵੱਧ ਗਈ, ਆਪਦਾ ਧਿਆਨ ਰੱਖੋ। ਨਿਆਣੇ ਨਹੀਂ ਫਿਰ ਪੈਂਦੇ ਅੰਦਰ ਤਾਂ ਚਟਾਕਾ ਫਿਰ ਇਹਨਾਂ 'ਚ ਕੋਈ ਹਰਜ ਨਹੀਂ ਇਹਨਾਂ ਦੇ।
ਬੇਇੱਜ਼ਤੀ ਕਰਦੀ।
ਬੇਇੱਜ਼ਤੀ ਵਾਲੀ ਕੀ ਗੱਲ ਆ, ਸਹੀ ਗੱਲ ਦੱਸਦਾ। ਧੁੰਦ ਦੇਖੋ ਕਿੰਨੀ ਆ, ਕੈਮਰੇ ਚਾਹੇ ਘੱਟ ਦੀਂਹਦੀ ਆ। ਤੁਰ ਮੂਹਰੇ।
ਮੈਂ ਤਾਂ ਤੁਰ ਰਹੀ ਹਾਂ।
ਬਾਅਦ ਚੋਂ ਹਸਪਤਾਲਾਂ 'ਚ ਇਹਨਾਂ ਨੂੰ ਚੱਕੀ ਫਿਰਨ ਨਾਲੋਂ ਤਾਂ ਪਹਿਲਾਂ ਹੀ ਘੂਰ ਕੇ ਪਾ ਲਓ। ਨੂਰ, ਇੱਧਰ ਆ।
ਨਹੀਂ, ਮੈਂ ਆਪਣੀ ਉਹ ਤਾਰੀਫ ਕਰਦੀ ਹਾਂ ਕਿ ਦੂਏ ਦੀ?
ਤਾਰੀਫ ਥੋੜੋ ਆ, ਸਹੀ ਗੱਲ ਆ, ਉਹ ਤਾਰੀਫ ਨਹੀਂ ਕਹਿੰਦੇ। ਠੀਕ ਹੈ ਜੀ, ਸੋ ਵੀਡੀਓ ਤੁਹਾਨੂੰ ਦਿਖਾਈ ਦਿੱਤੀ ਵੀ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ, ਕਿਵੇਂ ਹੁੰਦੀਆਂ ਨੇ। ਚਲ ਕੋਈ ਨਾ, ਇੱਧਰ ਰਹਿ, ਗੱਭੇ ਗੱਭੇ ਤੁਰੀਦਾ।
ਪਿਆਜ਼ ਵੀ ਲੈ ਲੈਂਦੇ ਆ।
ਪਿਆਜ਼ ਲੈ ਗਈ ਤੇਰੀ ਮੰਮਾ।
ਨਾ, ਉਹ ਤਾਂ ਮੰਮਾ ਨੇ ਪਾ ਲਿਆ ਸਵੇਰੇ। ਇੱਕ ਹੋਰ ਤੋੜ ਦੋ, ਆ ਜਾਓ।
ਲੈ ਗਈ ਪਹਿਲਾਂ, ਲੈ ਗਈ। ਸਿੰਗਰੇ ਦੇਖੋ ਕਿੱਡੇ ਕਿੱਡੇ ਲਮਕਦੇ ਹੋਣਾ। ਆਹ ਦੇਖੋ।
ਆਹ ਦੇਖੋ।
ਕਿੱਡੇ ਕਿੱਡੇ ਸਿੰਗਰੇ ਨੇ।
ਆਹ ਫੁੱਲਾਂ ਨੂੰ ਹੀ ਲੱਗ ਜਾਂਦੇ ਆ ਕੀ।
ਸਰਕਲ ਵੱਡਾ, ਗੱਲਬਾਤ ਵੱਡੀ ਆ। ਹੱਥਾਂ ਨੂੰ ਨਾ ਮਿੱਟੀ ਲਾ ਲਈਂ ਹੁਣ, ਠੀਕ ਆ।
ਚੱਲ ਮੈਂ ਚੱਪਲਾਂ ਬਦਲ।